ਪਿਛਲੇ 10 ਦਿਨਾਂ ਤੋਂ ਇਹ ਹਾਲਾਤ ਹੋਏ ਗਏ ਹੈ ਕਿ ਜੇ 75 ਤੋਂ 80% ਕੰਮ ਉੱਡ ਚੁੱਕਾ ਹੈ, ਗਾਹਕ ਡਰ ਕਾਰਨ ਬਾਹਰੋਂ ਨਹੀਂ ਆ ਰਿਹਾ।
ਬਾਜ਼ਾਰ ਦੇ ਵਿੱਚ ਖੜੇ ਹੋ, ਦੁਕਾਨਦਾਰ ਹੋ ਤੁਸੀਂ, ਕਿੰਨੇ ਕੁ ਸਵੇਰ ਦੀ ਤੁਸੀਂ ਦੁਕਾਨਦਾਰੀ ਕੀਤੀ ਹੈ?
ਆਪਾਂ ਵਿਹਲੇ ਬੈਠੇ ਆ ਜੀ, ਕੁਛ ਨਹੀਂ ਕਰ ਰਹੇ, ਚਾਹ ਪਾਣੀ ਪੱਲਿਓਂ ਪੀ ਕੇ ਚਲੇ ਜਾਂਦੇ ਆ।
ਮਹਾਰਾਜ, ਸਾਰੇ ਦੁਕਾਨਦਾਰ ਇਕੱਠੇ ਹੋਏ ਪਏ, ਗਾਹਕ ਤਾਂ ਬਿਲਕੁਲ ਦੇਖ ਹੀ ਨਹੀਂ ਰਿਹਾ ਤੁਹਾਨੂੰ। ਉਹਦੇ ਵਾਸਤੇ ਦੁਕਾਨਦਾਰ ਤੇ ਬਹੁਤ ਮਤਲਬ ਕਿ ਅਸਰ ਪੈ ਰਿਹਾ ਚੀਜ਼ ਦਾ।
ਮਾਰਕੀਟ ਬਿਲਕੁਲ ਸੁੰਨਸਾਨ ਹੈ, 80% ਕੰਮ ਹੀ ਉੱਡ ਗਿਆ।
ਕਰੋਨਾ ਕਾਲ ਦੇ ਵਿੱਚ ਵਪਾਰੀ ਬਹੁਤ ਥੱਲੇ ਚਲੇ ਗਏ ਸੀ ਤੇ ਫਿਰ ਉਹੋ ਜਿਹੇ ਹਾਲਾਤ ਬਣ
ਹਾਲਾਤ ਉੱਦਾਂ ਦੇ ਬਣ ਰਹੇ ਜੀ, ਤੁਸੀਂ ਦੇਖੋ ਤਾਂ ਸਹੀ, ਤੁਸੀਂ ਸਾਹਮਣੇ ਮੰਡੀ ਦੇਖਦੇ ਪਏ ਹੋ, ਜਿੱਥੇ ਇੱਥੇ ਅੱਜ ਸ਼ਨੀਵਾਰ ਦਾ ਦਿਨ ਹੈ, ਸਾਡਾ ਮੇਨ ਕੰਮ ਦਾ ਦਿਨ ਹੁੰਦਾ ਹੈ। ਅੱਜ ਮੰਡੀ ਐਨ ਖਾਲੀ ਪਈ ਹੈ। ਮੈਂ ਕਹਿੰਦਾ ਕਿ ਸਾਨੂੰ ਸ਼ਨੀ ਐਤਵਾਰ ਸਾਡਾ ਮੇਨ ਬਾਹਰੋਂ ਗਾਹਕ ਕਸਟਮਰ ਆਉਂਦਾ ਹੈ, ਇੱਥੇ ਗਾਹਕ ਹੀ ਨਹੀਂ ਹੈਗਾ। ਬਾਹਰੋਂ ਗਾਹਕ ਡਰ ਕਾਰਨ ਕੋਈ ਆ ਹੀ ਨਹੀਂ ਰਿਹਾ, ਕੋਈ ਅੰਮ੍ਰਿਤਸਰ ਤੋਂ ਨਹੀਂ ਆ ਰਿਹਾ, ਕੋਈ ਹਿਮਾਚਲ ਤੋਂ ਨਹੀਂ ਆ ਰਿਹਾ, ਕੋਈ ਰਾਜਸਥਾਨ ਨਹੀਂ ਆ ਰਿਹਾ, ਕਿਸੇ ਪਾਸੋਂ ਗਾਹਕ ਨਹੀਂ ਆ ਰਿਹਾ। ਉਹ ਅਗਲੇ ਦੇ ਮਨ ਦੇ ਅੰਦਰ ਡਰ ਹੈ ਕਿ ਪਤਾ ਨਹੀਂ ਕੀ ਉੱਥੇ ਕੀ ਹਾਲਾਤ ਪੈਦਾ ਹੋ ਜਾਣ।
ਇੱਕ ਵਪਾਰੀ ਹੋਣ ਦੇ ਬਾਵਜੂਦ ਵੀ ਵਪਾਰ ਦੀ ਇੰਨੀ ਚਿੰਤਾ ਨਹੀਂ ਜਿੰਨੀ ਦੇਸ਼ ਦੀ ਚਿੰਤਾ ਹੈ ਕਿ ਦੇਸ਼ ਨੂੰ ਮਤਲਬ ਅੱਗੇ ਵਧਾਉਣਾ, ਦੇਸ਼ ਦੇ ਨਾਲ ਖੜੇ।
ਹਾਂ, ਦੇਸ਼ ਚੱਲੇਗਾ ਤਾਂ ਅਸੀਂ ਚੱਲਾਂਗੇ, ਜੇ ਦੇਸ਼ ਨਹੀਂ ਚੱਲੇਗਾ ਤਾਂ ਅਸੀਂ ਕਿੱਥੇ ਚੱਲੇ?
ਤੁਹਾਡੇ ਮਾਰਕੀਟ ਜਿੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਸੀ, ਬਾਹਰੋਂ ਇੰਨੇ ਗ੍ਰਾਹਕ ਆਉਂਦੇ ਸੀ, ਅੱਜ ਖਾਲੀ ਖਾਲੀ।
ਦੇਖੋ, ਜਿਹੜਾ ਜੰਗ ਦਾ ਮਾਹੌਲ ਹੈ, ਹਰੇਕ ਬੰਦਾ ਸਹਿਮਿਆ ਹੋਇਆ ਹੈ। ਇਸ ਕਰਕੇ ਅਗਲਾ ਕਹਿੰਦਾ ਜੀ ਪਹਿਲਾਂ ਮੈਂ ਰਾਸ਼ਨ ਪਾ ਲਾਂ, ਕੱਪੜੇ ਕੁਪੜੇ ਤੇ ਬਾਅਦ ਚੋਂ ਲਿੱਤੇ ਜਾਣਗੇ। ਇਸ ਕਰਕੇ ਲੋਕੀ ਘਰੋਂ ਬਾਹਰ ਨਹੀਂ ਨਿਕਲਦੇ।
ਕਿੰਨਾ ਕੁ ਮਤਲਬ ਲੱਗ ਰਿਹਾ ਕਿ 3-4 ਦਿਨਾਂ ਵਿੱਚ ਕਿੰਨੇ ਕੁ ਗ੍ਰਾਹਕ ਜਿਹੜੇ ਘਟੇ ਨੇ?
ਬਿਲਕੁਲ ਜ਼ੀਰੋ ਹੈ ਜੀ। ਆਈ ਦਾ ਬਹਿ ਕੇ ਘਰ ਚਲੇ ਜੀ, ਬਿਲਕੁਲ ਕੰਮ ਹੈ ਨਹੀਂ।
ਤੁਸੀਂ ਇੱਕ ਵੇਖੋ, ਮਜ਼ਦੂਰ ਇੱਥੋਂ ਜਾਓ ਤੁਸੀਂ ਇੱਥੇ ਸਟੇਸ਼ਨ ਤੇ, ਮਜ਼ਦੂਰ ਐ ਨੱਠਦਾ ਪਿਆ, ਐਦਾਂ ਵਾਪਸੀ ਜਾ ਰਿਹਾ। ਜੇ ਸਾਡੇ ਕੋਲ ਉੱਥੇ ਫੈਕਟਰੀਆਂ ਦੇ ਵਿੱਚ ਮਜ਼ਦੂਰ ਹੀ ਨਹੀਂ ਹੋਏਗਾ ਤੇ ਕੰਮ ਕਿੱਦਾਂ ਹੋਏਗਾ? ਜੇ ਕਿਤੇ ਮਸ਼ੀਨਾਂ ਚਲਾਉਣੀਆਂ ਜਾਂ ਕੋਈ ਵੀ ਚਲਾਉਣਾ, ਟ੍ਰੇਲਰ ਚਲਾ ਗਿਆ, ਸਾਰਾ ਜਿਹੜਾ ਹੈ ਉਹ ਕਾਰੀਗਰ ਹੈ ਵਗੈਰਾ ਸਾਰੇ ਬਾਹਰ ਦੇ ਹੈ, ਮੁਸਲਮਾਨ ਹੈ, ਕੋਈ ਬਿਹਾਰ ਦਾ ਹੈ, ਕੋਈ ਯੂਪੀ ਦਾ ਹੈ, ਕੋਈ ਕਿੱਧਰ ਦਾ ਹੈ, ਉਹ ਸਾਰੇ ਵਾਪਸੀ ਚਲੇ ਗਏ। ਹੁਣ ਇੱਥੇ ਦੋ ਨੁਕਸਾਨ ਹੋ ਗਏ, ਇੱਕ ਉੱਧਰੋਂ ਗਾਹਕ ਨਹੀਂ ਆਦੇ ਆ, ਉੱਧਰੋਂ ਜੇ ਗਾਹਕ ਆ ਜਾਊਗਾ ਤੇ ਫਿਰ ਮਾਲ ਨਹੀਂ ਆਊਗਾ। ਦੋ ਦੋ ਨੁਕਸਾਨ ਹੋ ਰਹੇ ਹੈ। ਜੇ ਅੱਗੋਂ ਇਹ ਲੇਟ ਹੋ ਗਿਆ, ਫਿਰ ਸਾਨੂੰ ਘੱਟੋ ਘੱਟ ਨਹੀਂ ਅਸੀਂ 2 ਸਾਲ ਪਿੱਛੇ ਚਲੇ ਜਾਣਾ। ਕੋਈ ਜੰਗ ਨਹੀਂ ਜੀ ਹੋਣੀ ਚਾਹੀਦੀ। ਵਪਾਰੀ ਵਰਗ ਤਾਂ ਹਮੇਸ਼ਾ ਸ਼ਾਂਤੀ ਚਾਹੁੰਦਾ ਹੈ। ਪੰਜਾਬ ਤਾਂ ਵੈਸੇ ਹੀ ਹਮੇਸ਼ਾ ਸ਼ਾਂਤੀ ਚਾਹੁੰਦਾ ਹੈ। ਇੱਥੇ ਸ਼ਾਂਤੀ ਹੋਣੀ ਚਾਹੀਦੀ ਜੀ। ਕੋਈ ਨਹੀਂ, ਇਹ ਤਾਂ ਲੀਡਰਾਂ ਦੀ ਲੜਾਈ ਹੈ, ਇਹਨੂੰ ਲੜਾਈ ਨੂੰ ਇੱਥੇ ਖਤਮ ਕਰ ਦੇਣਾ ਚਾਹੀਦਾ। ਇਹ ਚੰਦ ਬੰਦੇ ਜਿਹੜੇ ਹੈਗੇ ਉਹ ਇਹਨੂੰ ਜੰਗ ਨੂੰ ਕਰਨਾ ਚਾਹੁੰਦੇ ਆ। ਇਸ ਵਜ੍ਹਾ ਕਰਕੇ ਜੰਗ ਨਹੀਂ ਹੋਣੀ ਚਾਹੀਦੀ। ਸ਼ਾਂਤੀ ਦਾ ਪ੍ਰਤੀਕ ਹੈ, ਹਮੇਸ਼ਾ ਸ਼ਾਂਤੀ ਹੋਣੀ ਚਾਹੀਦੀ। ਹਿੰਦੁਸਤਾਨ ਤਾਂ ਵੈਸੇ ਸ਼ਾਂਤੀ ਦਾ ਪ੍ਰਤੀਕ ਰਿਹਾ ਹੈ। ਇਹਨੂੰ ਤਾਂ ਵੈਸੇ ਅੱਗੇ ਹੋ ਕੇ ਸ਼ਾਂਤੀ ਕਰਨੀ ਚਾਹੀਦੀ ਹੈ। ਚਲੋ ਇੱਕ ਪਾਗਲ ਹੈ, ਆਪਾਂ ਉਹਦੇ ਨਾਲ ਪਾਗਲ ਨਹੀਂ ਬਣ ਜਾਣਾ।
ਪਾਕਿਸਤਾਨ ਲਗਾਤਾਰ ਜਿਹੜਾ ਹੈ ਹਮਲੇ ਕਰ ਰਿਹਾ ਹੈ ਭਾਰਤ ਤੇ, ਤੇ ਭਾਰਤ ਜਵਾਬੀ ਕਾਰਵਾਈ ਕਰ ਰਿਹਾ ਉੱਤੇ। ਤੇ ਵਪਾਰ, ਕਿਉਂਕਿ ਦੱਸਿਆ ਜਾ ਰਿਹਾ ਵਪਾਰੀ ਜਿਹੜੇ ਡਰ ਚੁੱਕੇ ਨੇ, ਵਪਾਰੀ ਕਿਆ ਆਮ ਲੋਕ, ਹਰ ਬੰਦਾ ਡਰਿਆ ਹੋਇਆ ਇਸ ਸਮੇਂ, ਤੇ ਤੁਹਾਡੇ ਵਪਾਰ ਤੇ ਕਿੰਨਾ ਕੁ ਬੁਰਾ ਅਸਰ ਪੈ ਰਿਹਾ?
90% ਫਰਕ ਪੈ ਚੁੱਕਾ ਜੀ, ਕਿਉਂਕਿ ਸਾਡੇ ਕੋਲ ਜਿੰਨਾ ਵਪਾਰੀ ਹੈ, ਪੰਜਾਬ ਦਾ ਵਪਾਰੀ ਹੈ, ਅੰਮ੍ਰਿਤਸਰ, ਜਲੰਧਰ, ਪਠਾਨਕੋਟ, ਜੰਮੂ, ਸ਼੍ਰੀਨਗਰ, ਰਾਜਪੁਰਾ, ਮੋਗਾ। ਤੁਸੀਂ ਹੁਣ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਹੈ, ਉਹ ਸਾਡੇ ਪੰਜਾਬ ਤੇ ਨੂੰ ਟਾਰਗੇਟ ਬਣਾਇਆ ਜਾ ਰਿਹਾ ਹੈ। ਟਾਰਗੇਟ ਹੈ ਇਹ ਹਮੇਸ਼ਾ ਪਹਿਲਾਂ ਹੀ ਪੰਜਾਬੀਆਂ ਨਾਲ ਧੱਕਾ ਆਉਂਦਾ ਹੈ ਤੇ ਹੁਣ ਵੀ ਆਉਂਦਾ ਆ ਰਿਹਾ। ਆਲ ਓਵਰ ਹਿੰਦੁਸਤਾਨ ਦੇ ਵਿੱਚ ਹੋਰ ਕਿਸੇ ਤੇ ਲੜਾਈ ਨਹੀਂ ਲੱਗੀ, ਸਿਰਫ ਇੱਕ ਇੱਥੇ, ਇੱਕ ਜੰਮੂ ਤੇ ਸ਼੍ਰੀਨਗਰ ਹੈ, ਬਾਕੀ ਕਿਸੇ ਪਾਸੇ ਕੋਈ ਲੜਾਈ ਨਹੀਂ ਹੈਗੀ। ਇੱਕ ਸਿਰਫ ਪੰਜਾਬੀਆਂ ਨਾਲ ਮੇਨ ਧੱਕਾ ਹੋ ਰਿਹਾ। ਇੱਕ ਇਸ ਬਾਰਡਰ ਤੇ ਇਹ ਸਾਰਾ ਕੁਝ ਹੋਇਆ, ਹੋਰ ਬਾਰਡਰ ਕੋਈ ਵੀ ਸੀਲ ਨਹੀਂ ਹੋਇਆ, ਸਿਰਫ ਇਹ ਬਾਰਡਰ ਸੀਲ ਹੋਇਆ ਹੋਇਆ।
ਕਿੰਨਾ ਕੁ ਅਸਰ ਪੈ ਰਿਹਾ? ਕਿਉਂਕਿ ਪਹਿਲਾਂ ਜਿਵੇਂ ਤੁਸੀਂ ਦੁਕਾਨ ਸਵੇਰੇ ਖੋਲ੍ਹਦੇ ਹੋਗੇ ਤੇ ਵਪਾਰੀ ਆਉਂਦੇ ਸੀ, ਥੋਕ ਵਿੱਚ ਮਾਲ ਲੈ ਕੇ ਜਾਂਦੇ ਤੁਹਾਡੇ ਕੋਲ, ਵੱਡੇ ਵੱਡੇ ਆਰਡਰ ਆਉਂਦੇ ਸੀ, ਆਰਡਰ ਆ ਰਹੇ ਨੇ?
ਨਹੀਂ, ਲੋਕਲ ਵੀ ਘੱਟ ਆ ਰਿਹਾ। ਉਹ ਬਾਹਰ ਦੇ ਤਾਂ ਬਿਲਕੁਲ ਬੰਦ, ਹਿਮਾਚਲ ਤੋਂ ਬੰਦ ਹੋ ਗਿਆ ਆਣੇ, ਇਹ ਜੰਮੂ ਕਸ਼ਮੀਰ ਤੋਂ ਆਣੇ ਬੰਦ ਹੋ ਗਏ ਨੇ, ਇੱਧਰੋਂ ਤੁਹਾਡੇ ਹਰਿਆਣਾ ਦੇ ਵੀ ਬੰਦ ਹੋ ਗਏ ਨੇ, ਕੋਈ ਆ ਹੀ ਨਹੀਂ ਰਿਹਾ। ਤਾਂ ਅੱਜ ਤੀਜਾ ਚੌਥਾ ਦਿਨ ਹੈ, ਬਿਲਕੁਲ ਸੰਨਾਟਾ ਛਾਇਆ ਹੈ।
ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੀਰ ਰਾਹੀ। ਪਾਕਿਸਤਾਨ ਔਰ ਭਾਰਤ ਦੇ ਵਿੱਚ ਜਿਹੜੇ ਜੰਗ ਦੇ ਮਾਹੌਲ ਬਣੇ ਨੇ, ਉਸ ਕਰਕੇ ਵਪਾਰੀ ਜਿਹੜਾ ਹੈ ਉਹ ਵੀ ਪਰੇਸ਼ਾਨ ਹੈ, ਕਿਉਂਕਿ ਵਪਾਰ ਜਿਹੜਾ ਹੈ ਕਿਤੇ ਨਾ ਕਿਤੇ ਕਾਫੀ ਉੱਤੇ ਬੁਰਾ ਅਸਰ ਜਿਹੜਾ ਹੈ ਇਸ ਹਾਲਾਤਾਂ ਦਾ ਜਿਹੜਾ ਉਹ ਪੈ ਰਿਹਾ। ਇਸ ਸਮੇਂ ਅਸੀਂ ਲੁਧਿਆਣਾ ਦੇ ਅਕਾਲਗੜ੍ਹ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜਿਹੜੀ ਮਾਰਕੀਟ ਹੈ, ਇਹ ਹੋਲਸੇਲ ਕੱਪੜਿਆਂ ਦੀ ਮਾਰਕੀਟ ਹੈ। ਰੈਡੀਮੇਡ ਕੱਪੜੇ ਜਿਹੜੇ ਇੱਥੇ ਪੂਰੇ ਜਿਹੜੇ ਦੇਸ਼ ਦੇ ਵਿੱਚ ਇੱਥੋਂ ਲੈ ਕੇ ਲੋਕ ਜਾਂਦੇ ਨੇ, ਜੰਮੂ ਕਸ਼ਮੀਰ ਹੋਵੇ ਜਾਂ ਹੋਰ ਜਿਹੜੇ ਦਿੱਲੀ ਹੋਵੇ ਜਾਂ ਹੋਰ ਕਿ ਸਟੇਟ ਨੇ, ਉੱਥੋਂ ਇੱਥੇ ਲੋਕ ਵਪਾਰੀ ਜਿਹੜੇ ਨੇ ਇੱਥੇ ਲਗਾਤਾਰ ਆਉਂਦੇ ਨੇ। ਤੇ ਇਹ ਜਿਹੜੀ ਵੱਡੀ ਮਾਰਕੀਟ ਹੈ, ਇੱਥੋਂ ਜਿਹੜੇ ਥੋਕ ਦੇ ਭਾਅ ਦੇ ਵਿੱਚ ਜਿਹੜੇ ਨੇ ਕੱਪੜੇ ਜਿਹੜੇ ਲੈ ਕੇ ਜਾਂਦੇ ਨੇ। ਲੇਕਿਨ ਹਾਲਾਤ ਤੁਸੀਂ ਮਾਰਕੀਟ ਦੇ ਦੇਖ ਸਕਦੇ ਹੋ ਕਿ ਮਾਰਕੀਟ ਜਿਹੜੀ ਹੈ ਬਿਲਕੁਲ ਖਾਲੀ ਨਜ਼ਰ ਆ ਰਹੀ ਹੈ ਤੇ ਜਿਹੜੇ ਦੁਕਾਨਦਾਰ ਨੇ ਉਹ ਹੱਥ ਤੇ ਹੱਥ ਰੱਖੇ ਨਜ਼ਰ ਆ ਰਹੇ ਨੇ। ਗੱਲਬਾਤ ਕਰਾਂਗੇ ਦੁਕਾਨਦਾਰਾਂ ਦੇ ਨਾਲ ਵੀ ਤੇ ਹਾਲਾਤ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਦਾ ਅਸਰ ਜਿਹੜਾ ਹੈ, ਕਿਉਂਕਿ ਜਿਹੜੇ ਹਾਲਾਤ ਇਸ ਸਮੇਂ ਦੇਸ਼ ਦੇ ਵਿੱਚ ਬਣੇ ਹੋਏ ਨੇ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਅਸਰ ਹੈ, ਉਸ ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਭਾਜੀ, ਕੀ ਨਾਂ ਹੈ ਆਪਣਾ?
ਕਵਲਜੀਤ ਸਿੰਘ ਹੈ ਜੀ।
ਤੁਸੀਂ ਮਾਰਕੀਟ ਵਿੱਚ ਬੈਠੇ ਹੋ, ਥੋਕ ਦੀ ਮਾਰਕੀਟ, ਕਾਫੀ ਵਪਾਰੀ ਇੱਥੇ ਆਉਂਦੇ ਨੇ ਤੇ ਲੇਕਿਨ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ ਤੇ ਸਾਰਾ ਕੁਝ ਸੁੰਨਸਾਨ ਨਜ਼ਰ ਆ ਰਹੀ ਹੈ, ਦੁਕਾਨਦਾਰ ਜਿਹੜੇ ਨੇ ਉਹ ਵਿਹਲੇ ਬੈਠੇ ਨਜ਼ਰ ਆ ਰਹੇ ਨੇ।
ਐਕਚੁਅਲੀ ਕੀ ਪਿਛਲੇ 10 ਦਿਨਾਂ ਤੋਂ ਇਹ ਹਾਲਾਤ ਹੋ ਗਏ ਹੈ ਕਿ ਜੇ 75 ਤੋਂ 80% ਕੰਮ ਉੱਠ ਚੁੱਕਾ ਹੈ। ਗਾਹਕ ਡਰ ਕਾਰਨ ਬਾਹਰੋਂ ਨਹੀਂ ਆ ਰਿਹਾ। ਅਗਲੇ ਨੇ ਸੋਚਦਾ ਹੈ ਕਿ ਮੈਂ ਉੱਥੇ ਜਾਵਾਂਗਾ, ਉੱਥੇ ਮਾਹੌਲ ਕੀ ਹੋਏਗਾ, ਇਸ ਕਰਕੇ ਉਹ ਡਰਿਆ ਪਿਆ ਹੈ। ਉਹ ਕੋਈ ਵੀ ਐਕਚੁਅਲੀ ਜੇ ਮੈਂ ਦਿੱਲੀ ਜਾਣਾ ਹੋਵੇ ਤੇ ਮੈਂ ਦਿੱਲੀ ਜਾਣ ਨੂੰ ਹੀ ਡਰਦਾ। ਬੈਠੇ ਇੱਥੇ ਜੋ ਵੀ ਹੋਏ, ਇੱਥੋਂ ਬੈਠ ਕੇ ਖਰੀਦ ਕੇ ਲਾਂ, ਪਰ ਮਾਰਕੀਟ ਬਿਲਕੁਲ ਸੁੰਨਸਾਨ ਹੈ। 80% ਕੰਮ ਹੀ ਉੱਠ ਗਿਆ।
ਜੈਸੇ ਲੱਗ ਰਿਹਾ ਕਿ ਅਗਰ ਹਾਲਾਤ ਅੱਗੇ ਵਿਗੜਦੇ ਨੇ ਤੇ ਕਿਸ ਤਰ੍ਹਾਂ ਵਪਾਰੀ ਜਿਹੜਾ ਇੱਕ ਵਾਰੀ ਫਿਰ, ਕਿਉਂਕਿ ਕਰੋਨਾ ਕਾਲ ਦੇ ਵਿੱਚ ਵਪਾਰੀ ਬਹੁਤ ਥੱਲੇ ਚਲੇ ਗਏ ਸੀ, ਤੇ ਫਿਰ ਉਹੋ ਜਿਹੇ ਹਾਲਾਤ ਬਣਨ?
ਹਾਲਾਤ ਉੱਦਾਂ ਦੇ ਬਣ ਰਹੇ ਜੀ, ਤੁਸੀਂ ਦੇਖੋ ਤਾਂ ਸਹੀ, ਤੁਸੀਂ ਸਾਹਮਣੇ ਮੰਡੀ ਦੇਖਦੇ ਪਏ ਹੋ, ਜਿੱਥੇ ਇੱਥੇ ਅੱਜ ਸ਼ਨੀਵਾਰ ਦਾ ਦਿਨ ਹੈ, ਸਾਡਾ ਮੇਨ ਕੰਮ ਦਾ ਦਿਨ ਹੁੰਦਾ ਹੈ। ਅੱਜ ਮੰਡੀ ਐਨ ਖਾਲੀ ਪਈ ਹੈ। ਮੈਂ ਕਹਿੰਦਾ ਕਿ ਸਾਨੂੰ ਸ਼ਨੀ ਐਤਵਾਰ ਸਾਡਾ ਮੇਨ ਬਾਹਰੋਂ ਗਾਹਕ ਕਸਟਮਰ ਆਉਂਦਾ ਹੈ, ਇੱਥੇ ਗਾਹਕ ਹੀ ਨਹੀਂ ਹੈਗਾ। ਬਾਹਰੋਂ ਗਾਹਕ ਡਰ ਕਾਰਨ ਕੋਈ ਆ ਹੀ ਨਹੀਂ ਰਿਹਾ। ਕੋਈ ਅੰਮ੍ਰਿਤਸਰ ਤੋਂ ਨਹੀਂ ਆ ਰਿਹਾ, ਕੋਈ ਹਿਮਾਚਲ ਤੋਂ ਨਹੀਂ ਆ ਰਿਹਾ, ਕੋਈ ਰਾਜਸਥਾਨ ਨਹੀਂ ਆ ਰਿਹਾ, ਕਿਸੇ ਪਾਸੋਂ ਗਾਹਕ ਨਹੀਂ ਆ ਰਿਹਾ। ਉਹ ਅਗਲੇ ਦੇ ਮਨ ਦੇ ਅੰਦਰ ਡਰ ਹੈ ਕਿ ਪਤਾ ਨਹੀਂ ਕੀ ਉੱਥੇ ਕੀ ਹਾਲਾਤ ਪੈਦਾ ਹੋ ਜਾਣ। ਕੁਝ ਤਾਂ ਲੋਕ ਨਾ ਟੀਵੀ ਦੇਖ ਦੇਖ ਕੇ ਉੱਥੋਂ ਵੀ ਡਰੇ ਪਏ ਹੈ ਕਿ ਬੁਖਲਾਏ ਪਏ ਕਿ ਕੀ ਹੋਏਗਾ ਉੱਥੇ ਜਾ ਕੇ, ਕੀ ਹੋਏਗਾ। ਬਾਕੀ ਕੁਝ ਨਹੀਂ ਕਹਿ ਸਕਦੇ ਜੀ ਕਿ ਕੱਲ੍ਹ ਦਾ ਸਮਾਂ ਕੀ ਦੇਖਣਾ ਹੈ, ਕੱਲ੍ਹ ਦਾ ਸਮੇਂ ਦਾ ਨਹੀਂ ਕੋਈ ਪਤਾ।
ਵਪਾਰ ਤੇ ਬਹੁਤ ਜ਼ਿਆਦਾ ਅਸਰ ਇਸ ਚੀਜ਼ ਦਾ ਨਜ਼ਰ ਆ ਰਿਹਾ, ਕਿਉਂਕਿ ਹਾਲਾਤ ਬਹੁਤ ਜ਼ਿਆਦਾ ਵਿਗੜ ਚੁੱਕੇ ਨੇ। ਪਾਕਿਸਤਾਨ ਲਗਾਤਾਰ ਜਿਹੜਾ ਹੈ ਹਮਲੇ ਕਰ ਰਿਹਾ ਹੈ ਭਾਰਤ ਤੇ, ਤੇ ਭਾਰਤ ਜਵਾਬੀ ਕਾਰਵਾਈ ਕਰ ਰਿਹਾ ਉੱਤੇ। ਤੇ ਵਪਾਰ, ਕਿਉਂਕਿ ਦੱਸਿਆ ਜਾ ਰਿਹਾ ਵਪਾਰੀ ਜਿਹੜੇ ਡਰ ਚੁੱਕੇ ਨੇ, ਵਪਾਰੀ ਕਿਆ ਆਮ ਲੋਕ, ਹਰ ਬੰਦਾ ਡਰਿਆ ਹੋਇਆ ਇਸ ਸਮੇਂ, ਤੇ ਤੁਹਾਡੇ ਵਪਾਰ ਤੇ ਕਿੰਨਾ ਕੁ ਬੁਰਾ ਅਸਰ ਪੈ ਰਿਹਾ?
90% ਫਰਕ ਪੈ ਚੁੱਕਾ ਜੀ, ਕਿਉਂਕਿ ਸਾਡੇ ਕੋਲ ਜਿੰਨਾ ਵਪਾਰੀ ਹੈ, ਪੰਜਾਬ ਦਾ ਵਪਾਰੀ ਹੈ, ਅੰਮ੍ਰਿਤਸਰ, ਜਲੰਧਰ, ਪਠਾਨਕੋਟ, ਜੰਮੂ, ਸ਼੍ਰੀਨਗਰ, ਰਾਜਪੁਰਾ, ਮੋਗਾ। ਤੁਸੀਂ ਹੁਣ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਹੈ, ਉਹ ਸਾਡੇ ਪੰਜਾਬ ਤੇ ਨੂੰ ਟਾਰਗੇਟ ਬਣਾਇਆ ਜਾ ਰਿਹਾ ਹੈ। ਤੁਸੀਂ ਸਭ ਤੋਂ ਜਿਹੜਾ ਆਲ ਓਵਰ ਹਿੰਦੁਸਤਾਨ ਦੇ ਵਿੱਚ ਤੁਸੀਂ ਵੇਖੋ, ਸਭ ਤੋਂ ਟਾਰਗੇਟ ਅੰਮ੍ਰਿਤਸਰ, ਫਿਰੋਜ਼ਪੁਰ, ਪਠਾਨਕੋਟ, ਜਲੰਧਰ, ਤੁਹਾਡਾ ਲਾ ਲਓ ਜੀ, ਚੰਡੀਗੜ੍ਹ, ਮੋਹਾਲੀ, ਪਟਿਆਲਾ। ਮਤਲਬ ਜਿਹੜਾ ਟਾਰਗੇਟ ਹੈ, ਇਹ ਹਮੇਸ਼ਾ ਪਹਿਲਾਂ ਹੀ ਪੰਜਾਬੀਆਂ ਦਾ ਧੱਕਾ ਆਉਂਦਾ ਹੈ ਤੇ ਹੁਣ ਵੀ ਆਉਂਦਾ ਆ ਰਿਹਾ। ਆਲ ਓਵਰ ਹਿੰਦੁਸਤਾਨ ਦੇ ਵਿੱਚ ਹੋਰ ਕਿਸੇ ਤੇ ਲੜਾਈ ਨਹੀਂ ਲੱਗੀ, ਸਿਰਫ ਇੱਕ ਇੱਥੇ, ਇੱਕ ਜੰਮੂ ਤੇ ਸ਼੍ਰੀਨਗਰ ਹੈ, ਬਾਕੀ ਕਿਸੇ ਪਾਸੇ ਕੋਈ ਲੜਾਈ ਨਹੀਂ ਹੈਗੀ। ਇੱਕ ਸਿਰਫ ਪੰਜਾਬੀਆਂ ਨਾਲ ਮੇਨ ਧੱਕਾ ਹੋ ਰਿਹਾ। ਇੱਕ ਇਸ ਬਾਰਡਰ ਤੇ ਇਹ ਸਾਰਾ ਕੁਝ ਹੋਇਆ, ਹੋਰ ਬਾਰਡਰ ਕੋਈ ਵੀ ਸੀਲ ਨਹੀਂ ਹੋਇਆ, ਸਿਰਫ ਇਹ ਬਾਰਡਰ ਸੀਲ ਹੋਇਆ ਹੋਇਆ, ਹੋਰ ਕਿਸੇ ਵੀ ਬਾਰਡਰ ਤੇ ਕੋਈ ਸੀਲ ਨਹੀਂ। ਕਿਸੇ ਨੂੰ ਵੀ ਘਰ, ਜਿਹੜੇ ਵੀ ਵਪਾਰੀ ਹੈ, ਉਹਨਾਂ ਦੇ ਘਰ ਦੇ ਉਹਨਾਂ ਨੂੰ ਘਰੋਂ ਹੀ ਨਹੀਂ ਨਿਕਲਣ ਦੇ ਰਹੇ ਕਿ ਤੁਸੀਂ ਮਾਲ ਲੈਣ ਨਹੀਂ ਜੀ ਜਾਣਾ। ਜਿਹੜੇ ਪਠਾਨਕੋਟ ਜਾਂ ਅੰਮ੍ਰਿਤਸਰ ਜਾਂ ਜੰਮੂ ਵਾਲੇ, ਉਹ ਆਪਣਾ ਘਰ ਛੱਡ ਕੇ ਕੋਈ ਹਿਮਾਚਲ ਜਾ ਰਿਹਾ, ਕੋਈ ਦਿੱਲੀ ਜਾ ਰਿਹਾ, ਕੋਈ ਹੈਦਰਾਬਾਦ ਜਾ ਰਿਹਾ, ਉਹ ਉੱਧਰ ਜਾ ਰਹੇ ਆ। ਇੱਥੋਂ ਛੱਡ ਕੇ ਹਰੇਕ ਬੰਦਾ ਘਰ ਛੱਡ ਕੇ ਉਹ ਜਾ ਰਿਹਾ।
ਕਿੱਦਾਂ ਦੇ ਹਾਲਾਤ ਦੇਖ ਰਹੇ ਹੋ ਕਿ ਕਿੱਦਾਂ ਦੇ ਅੱਗੇ ਆਉਣ ਵਾਲੇ ਸਮੇਂ ਵਿੱਚ ਕਿੱਦਾਂ ਦੇ ਹਾਲਾਤ ਹੋ ਸਕਦੇ? ਜੰਗ ਨੂੰ ਅਜੇ ਜੰਗ ਦਾ ਰੂਪ ਬਣਦਾ ਪਿਆ ਹੈ, ਮਤਲਬ ਜੰਗ ਕਹਿ ਨਹੀਂ ਸਕਦੇ ਕਿ ਜੰਗ ਸ਼ੁਰੂ ਹੋਈ ਹੈ, ਤੇ ਕੀ ਮੰਨਦੇ ਹੋ ਕਿ ਆਉਣ ਵਾਲੇ ਟਾਈਮ ਵਿੱਚ ਜੰਗ ਵੀ ਹੋ ਸਕਦੀ ਹੈ?
ਇਹ ਜੰਗ ਦਾ ਰੂਪ ਬਣਾ ਰਹੇ ਹੈ ਇਹਨੂੰ। ਜੰਗ ਹਾਲੇ ਹੋਈ ਨਹੀਂ, ਜੰਗ ਹੋਏਗੀ। ਜੇ ਜੰਗ ਹੋ ਗਈ, ਇਹ ਆਪਾਂ ਨੂੰ ਕਰੋਨਾ ਨਾਲੋਂ ਭੈੜੇ ਹਾਲਾਤ ਹੋਣਗੇ। ਜਿਹੜਾ ਵਪਾਰ ਹੈ, ਇਹ ਘੱਟੋ ਘੱਟ ਸਾਲ 2-2 ਸਾਲ ਪਿੱਛੇ ਚੱਲ ਜਾਏਗਾ। ਵਪਾਰ ਕਰਨਾ ਔਖਾ ਹੋ ਜਾਏਗਾ। ਵਪਾਰ ਨੂੰ ਮਤਲਬ ਅਸੀਂ ਪੇਮੈਂਟਾਂ ਦੇਣੀਆਂ। ਤੁਸੀਂ ਇੱਕ ਵੇਖੋ, ਮਜ਼ਦੂਰ ਇੱਥੋਂ ਜਾਓ ਤੁਸੀਂ ਇੱਥੇ ਸਟੇਸ਼ਨ ਤੇ, ਮਜ਼ਦੂਰ ਐ ਨੱਠਦਾ ਪਿਆ, ਏਦਾਂ ਵਾਪਸੀ ਜਾ ਰਿਹਾ। ਜੇ ਸਾਡੇ ਕੋਲ ਉੱਥੇ ਫੈਕਟਰੀਆਂ ਦੇ ਵਿੱਚ ਮਜ਼ਦੂਰ ਹੀ ਨਹੀਂ ਹੋਏਗਾ ਤੇ ਕੰਮ ਕਿੱਦਾਂ ਹੋਏਗਾ? ਜੇ ਕਿਤੇ ਮਸ਼ੀਨਾਂ ਚਲਾਉਣੀਆਂ ਜਾਂ ਕੋਈ ਵੀ ਚਲਾਉਣਾ, ਟ੍ਰੇਲਰ ਚਲਾ ਗਿਆ, ਸਾਰਾ ਜਿਹੜਾ ਹੈ ਉਹ ਕਾਰੀਗਰ ਹੈ ਵਗੈਰਾ ਸਾਰੇ ਬਾਹਰ ਦੇ ਹੈ, ਮੁਸਲਮਾਨ ਹੈ, ਕੋਈ ਬਿਹਾਰ ਦਾ ਹੈ, ਕੋਈ ਯੂਪੀ ਦਾ ਹੈ, ਕੋਈ ਕਿੱਧਰ ਦਾ ਹੈ, ਉਹ ਸਾਰੇ ਵਾਪਸੀ ਚਲੇ ਗਏ। ਹੁਣ ਇੱਥੇ ਦੋ ਨੁਕਸਾਨ ਹੋ ਗਏ, ਇੱਕ ਉੱਧਰੋਂ ਗਾਹਕ ਨਹੀਂ ਆ ਰਿਹਾ, ਉੱਧਰੋਂ ਜੇ ਗਾਹਕ ਆ ਜਾਊਗਾ ਤੇ ਫਿਰ ਮਾਲ ਨਹੀਂ ਆਊਗਾ। ਦੋ ਦੋ ਨੁਕਸਾਨ ਹੋ ਰਹੇ ਹੈ। ਜੇ ਅੱਗੋਂ ਇਹ ਲੇਟ ਹੋ ਗਿਆ, ਫਿਰ ਸਾਨੂੰ ਘੱਟੋ ਘੱਟ ਨਹੀਂ ਅਸੀਂ 2 ਸਾਲ ਪਿੱਛੇ ਚਲੇ ਜਾਣਾ।
ਜੰਗ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ? ਕਿਉਂਕਿ ਕੁਝ ਲੋਕ ਕਹਿੰਦੇ ਨੇ ਕਿ ਜੰਗ ਹੋ ਗਈ, ਪਾਕਿਸਤਾਨ ਨੂੰ ਪੂਰਾ ਜੋ ਹੈ ਜਵਾਬ ਦੇਣਾ ਚਾਹੀਦਾ। ਵਪਾਰੀ ਵਰਗ ਕੀ ਸੋਚਦਾ ਕਿ ਜੰਗ ਹੋਣੀ ਚਾਹੀਦੀ ਕਿ ਨਹੀਂ ਹੋਣੀ?
ਕੋਈ ਜੰਗ ਨਹੀਂ ਜੀ ਹੋਣੀ ਚਾਹੀਦੀ। ਵਪਾਰੀ ਵਰਗ ਤਾਂ ਹਮੇਸ਼ਾ ਸ਼ਾਂਤੀ ਚਾਹੁੰਦਾ ਹੈ। ਪੰਜਾਬ ਤਾਂ ਵੈਸੇ ਹੀ ਹਮੇਸ਼ਾ ਸ਼ਾਂਤੀ ਚਾਹੁੰਦਾ ਹੈ। ਇੱਥੇ ਸ਼ਾਂਤੀ ਹੋਣੀ ਚਾਹੀਦੀ ਜੀ। ਕੋਈ ਨਹੀਂ, ਇਹ ਤਾਂ ਲੀਡਰਾਂ ਦੀ ਲੜਾਈ ਹੈ, ਇਹਨੂੰ ਲੜਾਈ ਨੂੰ ਇੱਥੇ ਖਤਮ ਕਰ ਦੇਣਾ ਚਾਹੀਦਾ ਹੈ। ਇਹ ਚੰਦ ਬੰਦੇ ਜਿਹੜੇ ਹੈਗੇ ਉਹ ਇਹਨੂੰ ਜੰਗ ਨੂੰ ਕਰਨਾ ਚਾਹੁੰਦੇ ਆ। ਇਸ ਵਜ੍ਹਾ ਕਰਕੇ ਜੰਗ ਨਹੀਂ ਹੋਣੀ ਚਾਹੀਦੀ। ਸ਼ਾਂਤੀ ਦਾ ਪ੍ਰਤੀਕ ਹੈ, ਹਮੇਸ਼ਾ ਸ਼ਾਂਤੀ ਹੋਣੀ ਚਾਹੀਦੀ। ਹਿੰਦੁਸਤਾਨ ਤਾਂ ਵੈਸੇ ਸ਼ਾਂਤੀ ਦਾ ਪ੍ਰਤੀਕ ਰਿਹਾ ਹੈ। ਇਹਨੂੰ ਤਾਂ ਵੈਸੇ ਅੱਗੇ ਹੋ ਕੇ ਸ਼ਾਂਤੀ ਕਰਨੀ ਚਾਹੀਦੀ ਹੈ। ਚਲੋ ਇੱਕ ਪਾਗਲ ਹੈ, ਆਪਾਂ ਉਹਦੇ ਨਾਲ ਪਾਗਲ ਨਹੀਂ ਬਣ ਜਾਣਾ। ਸ਼ਾਂਤੀ ਕਰਨੀ ਚਾਹੀਦੀ ਹੈ, ਲੜਾਈ ਨਹੀਂ ਹੋਣੀ ਚਾਹੀਦੀ।
ਬਿਲਕੁਲ, ਕਿਤੇ ਨਾ ਕਿਤੇ ਵਪਾਰੀ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਜੰਗ ਨਾਲ ਸਾਰਾ ਵਪਾਰ ਜਿਹੜਾ ਉਸ ਤੇ ਵੀ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਤੇ ਔਰ ਜਿਹੜੀ ਜ਼ਿੰਦਗੀ ਜਿਹੜੀ ਹੈ ਉਹ ਵੀ ਬਹੁਤ ਜ਼ਿਆਦਾ ਉਥਲ ਪੁਥਲ ਵਾਲੀ ਹੋ ਜਾਂਦੀ ਹੈ। ਹੋਰ ਵੀ ਇੱਕ ਵੀਰ ਜੀ ਸਾਡੇ ਨਾਲ। ਵੀਰ ਜੀ, ਕਿੱਦਾਂ ਦੇਖ ਰਹੇ ਹੋ ਅੱਜ ਤੁਸੀਂ ਮਾਰਕੀਟ, ਅਸੀਂ ਆਏ ਹਾਂ ਮਾਰਕੀਟ ਐਸੇ, ਮਤਲਬ ਬਹੁਤ ਜ਼ਿਆਦਾ ਵਪਾਰੀ ਜਿਹੜੇ ਬਾਹਰੋਂ ਆਉਂਦੇ ਨੇ, ਅੱਜ ਨਜ਼ਰ ਨਹੀਂ ਆ ਰਿਹਾ, ਖਾਲੀ ਨਜ਼ਰ ਆ ਰਿਹਾ।
ਬਹੁਤ ਜ਼ਿਆਦਾ ਫਰਕ ਪੈ ਰਿਹਾ ਜੀ ਵਪਾਰ ਦਾ। ਜਦੋਂ ਦਾ ਸੁਣਿਆ ਉਦੋਂ ਦਾ ਬਹੁਤ ਜ਼ਿਆਦਾ ਫਰਕ ਪੈ ਰਿਹਾ। ਨਹੀਂ ਹੋਣਾ ਚਾਹੀਦਾ, ਪੀਸ ਹੋਣਾ ਚਾਹੀਦਾ ਦੋਨੋਂ ਪਾਸੇ।
ਪੀਸ ਤਾਂ ਹੋਣਾ ਚਾਹੀਦਾ, ਲੇਕਿਨ ਵਪਾਰ ਤੇ ਤੁਹਾਡੇ ਦੇਖ ਰਹੇ ਹਾਂ, ਇੱਕ ਕਰੋਨਾ ਕਾਲ ਦੇ ਵਿੱਚ ਵਪਾਰ ਬਿਲਕੁਲ ਡੁੱਬ ਚੁੱਕਿਆ ਸੀ, ਹੁਣ ਪੈਰਾਂ ਤੇ ਲੋਕ ਖੜੇ ਹੋਏ ਸੀ, ਹੁਣ ਇਹ ਜੰਗ ਦੇ ਮਾਹੌਲ ਬਣ ਰਹੇ ਨੇ ਤੇ ਕਿੰਨਾ ਕੁ ਵਪਾਰੀ ਟੁੱਟਿਆ ਮਹਿਸੂਸ ਕਰ ਰਹੇ ਨੇ?
ਬਹੁਤ ਜ਼ਿਆਦਾ ਟੁੱਟਿਆ ਮਹਿਸੂਸ ਕਰ ਰਹੇ। ਸਾਡੀ ਸਾਰੀ ਲੇਬਰ ਵਾਪਸ ਜਾ ਰਹੀ ਹੈ। ਸਾਡਾ ਮੈਨੂਫੈਕਚਰਿੰਗ ਦਾ ਕੰਮ ਆ ਗਾਰਮੈਂਟ ਦਾ। ਅੱਛਾ। ਲੇਬਰ ਵਾਪਸ ਜਾ ਰਹੀ ਹੈ, ਲੇਬਰ 'ਚ ਡਰ ਦਾ ਮਾਹੌਲ ਪੈਦਾ ਹੋ ਗਿਆ ਹੈ। ਲੇਬਰ ਨਹੀਂ ਹੈਗੀ ਤਾਂ ਪ੍ਰੋਡਕਸ਼ਨ ਕਿੱਥੋਂ ਹੋਣੀ ਹੈ? ਹਾਂਜੀ, ਕੰਮ ਦਾ ਬਹੁਤ ਫਰਕ ਪੈ ਰਿਹਾ ਜੀ।
ਤੁਹਾਡੇ ਨਜ਼ਰ ਵਿੱਚ ਜੰਗ ਜਾਇਜ਼ ਹੈ, ਜੰਗ ਹੋਣੀ ਚਾਹੀਦੀ ਹੈ, ਪਾਕਿਸਤਾਨ ਨੂੰ ਜਵਾਬ ਦੇਣਾ ਚਾਹੀਦਾ ਕਿਸ ਤਰ੍ਹਾਂ?
ਜਵਾਬ ਦਿਓ ਜੀ, ਉਹਨੇ ਤਾਂ ਦੇਖੋ, ਇਹ ਤਾਂ ਸਾਡੇ ਤੋਂ ਉੱਪਰਲੀਆਂ ਗੱਲਾਂ, ਕਿੱਦਾਂ ਹੋਏਗਾ, ਪਰ ਜੋ ਅਸਲ 'ਚ ਹੋ ਰਿਹਾ, ਡਰੋਨ ਹੋ ਰਿਹਾ ਜਾਂ ਨੁਕਸਾਨ ਹੋ ਰਿਹਾ, ਉਹ ਗਲਤ ਹੋ ਰਿਹਾ। ਆਮ ਪਬਲਿਕ, ਸਿਵਿਲੀਅਨ ਦੇ ਉੱਪਰ ਵੀ ਹੁਣ ਤਾਂ ਹੋ ਰਿਹਾ ਜੀ, ਉਹ ਚੀਜ਼ ਗਲਤ ਹੈ।
ਬਿਲਕੁਲ, ਵਪਾਰੀ ਕਿਤੇ ਨਾ ਕਿਤੇ ਜੰਗ ਨੂੰ ਜੋ ਹੈ ਬਿਲਕੁਲ ਗਲਤ ਦੱਸ ਰਹੇ ਨੇ ਕਿ ਹੋਣੀ ਨਹੀਂ ਚਾਹੀਦੀ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਇਹ ਜਿਹੜੀ ਇਹ ਅਕਾਲਗੜ੍ਹ ਮਾਰਕੀਟ ਹੈ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸੇਲਸਮੈਨ ਨੇ ਉਹ ਵੀ ਹੱਥ ਤੇ ਹੱਥ ਜਿਹੜੇ ਰੱਖ ਕੇ ਬੈਠੇ ਨੇ ਤੇ ਜਿਹੜੀਆਂ ਦੁਕਾਨਾਂ ਜਿਹੜੀਆਂ ਨੇ, ਮਾਲ ਜ਼ਰੂਰ ਇੱਥੇ ਬਾਹਰ ਲੱਗਿਆ ਹੈ, ਬਹੁਤ ਵੱਡੀ ਗਿਣਤੀ ਵਿੱਚ ਮਾਲ ਲੱਗਿਆ ਹੈ, ਲੇਕਿਨ ਇਹਨਾਂ ਨੂੰ ਖਰੀਦਣ ਵਾਲੇ ਜਿਹੜੇ ਵਪਾਰੀ ਜਿਹੜੇ ਬਾਹਰੋਂ ਆਉਂਦੇ ਸੀ, ਉਹ ਵਪਾਰੀ ਕਿਧਰੇ ਵੀ ਨਜ਼ਰ ਨਹੀਂ ਆ ਰਹੇ ਤੇ ਦੁਕਾਨਾਂ ਜਿਹੜੀਆਂ ਬਿਲਕੁਲ ਖਾਲੀ ਨਜ਼ਰ ਆ ਰਹੀਆਂ ਨੇ। ਗੱਲਬਾਤ ਹੋਰ ਵੀ ਕਰਦੇ ਹਾਂ, ਇੱਕ ਭਾਈ ਸਾਹਿਬ ਹੋਰ ਨੇ। ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਕਿੱਦਾਂ ਦੇਖ ਰਹੇ ਹੋ ਅੱਜ ਜਿਹੜੀ ਮਾਰਕੀਟ ਬਿਲਕੁਲ ਖਾਲੀ ਨਜ਼ਰ ਆ ਰਹੀ ਹੈ, ਵਪਾਰੀ ਨਜ਼ਰ ਨਹੀਂ ਆ ਰਹੇ, ਕੀ ਗੱਲ?
ਮੈਂ ਰੌਲੇ ਕਰਕੇ ਪਾਕਿਸਤਾਨ ਦੇ, ਇਹ ਜੋ ਉਸੀ ਦੀ ਵਜ੍ਹਾ ਨਾਲ ਇਹ ਸੰਨਾਟਾ ਛਾਇਆ ਹੈ ਸਾਰਾ ਮਾਰਕੀਟ, ਵਪਾਰੀ ਨਹੀਂ ਆ ਰਿਹਾ।
ਕਿੰਨਾ ਕੁ ਅਸਰ ਪੈ ਰਿਹਾ? ਕਿਉਂਕਿ ਪਹਿਲਾਂ ਜਦੋਂ ਤੁਸੀਂ ਦੁਕਾਨ ਸਵੇਰੇ ਖੋਲ੍ਹਦੇ ਹੋਗੇ ਤੇ ਵਪਾਰੀ ਆਉਂਦੇ ਸੀ, ਥੋਕ ਵਿੱਚ ਮਾਲ ਲੈ ਕੇ ਜਾਂਦੇ ਤੁਹਾਡੇ ਕੋਲ, ਵੱਡੇ ਵੱਡੇ ਆਰਡਰ ਆਉਂਦੇ ਸੀ, ਆਰਡਰ ਆ ਰਹੇ ਨੇ?
ਨਹੀਂ, ਲੋਕਲ ਵੀ ਘੱਟ ਆ ਰਿਹਾ। ਉਹ ਬਾਹਰ ਦੇ ਤਾਂ ਬਿਲਕੁਲ ਬੰਦ, ਹਿਮਾਚਲ ਤੋਂ ਬੰਦ ਹੋ ਗਿਆ ਆਣੇ, ਇਹ ਜੰਮੂ ਕਸ਼ਮੀਰ ਤੋਂ ਆਣੇ ਬੰਦ ਹੋ ਗਏ ਨੇ, ਇੱਧਰੋਂ ਤੁਹਾਡੇ ਹਰਿਆਣਾ ਦੇ ਵੀ ਬੰਦ ਹੋ ਗਏ ਨੇ, ਕੋਈ ਆ ਹੀ ਨਹੀਂ ਰਿਹਾ। ਤਾਂ ਅੱਜ ਤੀਜਾ ਚੌਥਾ ਦਿਨ ਹੈ, ਬਿਲਕੁਲ ਸੰਨਾਟਾ ਛਾਇਆ ਹੈ।
ਡਰ ਦਾ ਮਾਹੌਲ ਹੈ ਮੇਨ।
ਡਰ, ਹਾਂ, ਇੱਕ ਦਹਿਸ਼ਤ ਜੀ ਬਣੀ ਹੋਈ, ਕੀ ਹੋ ਜਾਏ, ਕੀ ਹੋਣਾ, ਬਈ ਇੱਕ ਖੌਫ ਜਿਹਾ ਲੱਗ ਰਿਹਾ।
ਤੁਹਾਨੂੰ ਕੀ ਲੱਗਦਾ, ਤੁਸੀਂ ਤੇ 71 ਦੀ ਜੰਗ ਦੇਖੀ ਹੋਣੀ ਹੈ?
ਹਾਂਜੀ, 71 ਦੀ ਜੰਗ ਦਾ ਉਹ ਹਿਸਾਬ ਕਿਤਾਬ ਹੋਰ ਸੀ, ਇਹਦਾ ਹਿਸਾਬ ਕਿਤਾਬ ਹੋਰ ਹੈ। ਇਹ ਤਾਂ ਬਈ ਜਿੱਦਾਂ ਆ ਰਿਹਾ ਬਈ ਆਤੰਕੀਆਂ ਨੂੰ ਸਾਫ਼ ਕਰਨਾ ਅਸੀਂ, ਬਈ ਉਹਨਾਂ ਨੂੰ ਅਸੀਂ ਕੁਛ ਨਹੀਂ ਨੁਕਸਾਨ ਪਹੁੰਚਾਉਣਾ। ਬਾਕੀ ਇਹ ਸਮਝਦੇ ਨਹੀਂ ਇਹ ਲੋਕ ਇਸ ਚੀਜ਼ ਨੂੰ। ਬਾਕੀ ਇਹਨਾਂ ਨੂੰ ਚਾਹੀਦਾ ਹੈ, ਇਹਨਾਂ ਨੂੰ ਨਾਲ ਮਿਲ ਕੇ ਆਤੰਕੀਆਂ ਸਾਫ਼ ਕਰ ਦੇਣ।
ਪਾਕਿਸਤਾਨ ਤੇ ਰਿਹਾਇਸ਼ੀ ਇਲਾਕੇ ਤੇ ਵੀ ਜਿਹੜੇ ਬੰਬਾਰੀ ਕਰ ਰਿਹਾ, ਮਿਸਾਈਲਾਂ ਛੱਡ ਰਿਹਾ।
ਹਾਂ, ਇਹ ਗਲਤ ਕਰ ਰਿਹਾ ਨਾ। ਇਹ ਫਿਰ ਰਲੇ ਮਿਲੇ ਨੇ, ਮਿਲੀ ਭਗਤ ਹਨ।
ਤੁਸੀਂ ਕੀ ਚਾਹੁੰਦੇ ਹੋ ਕਿ ਐਤਕੀ ਪਾਕਿਸਤਾਨ ਦਾ ਸਫਾਇਆ ਕੀਤਾ ਜਾਵੇ, ਕਿ ਲੱਗਦਾ ਹੈ ਕਿ ਜੰਗ ਕਰਕੇ ਇੱਕ ਪਾਕਿਸਤਾਨ ਨੂੰ ਸਬਕ ਸਿਖਾਇਆ ਜਾ ਸਕਦਾ?
ਇਹਨਾਂ ਦਾ ਹੱਲ ਤਾਂ ਇੱਕ ਵਾਰ ਇਹੋ ਹੀ ਹੈ, ਕਿਉਂਕਿ ਉੱਥੇ ਹਾਲਾਤ ਜਿਹੜੇ ਆਵਾਮ ਦੇ ਹਨ, ਗਲਤ ਹਨ, ਬਹੁਤ ਹੀ ਗਲਤ ਹੋ ਗਿਆ। ਉਹ ਵੀ ਦੁਖੀ ਹਨ। ਦੇਖਣੇ ਅਸੀਂ ਟੀਵੀ ਤੇ ਰੋਜ਼ ਦੇਖਣੇ ਆ, ਉਹ ਆਵਾਮ ਦੇ ਵੀ ਹਾਲਾਤ ਠੀਕ ਨਹੀਂ ਉੱਥੇ। ਵੈਸੇ ਇਹਨਾਂ ਨੂੰ ਹੁਣ ਕੇ ਕੀਤਾ ਤਾਂ ਕਰ ਹੀ ਦੇਣਾ ਚਾਹੀਦਾ ਸਾਫ਼।
ਤੁਸੀਂ ਚਾਹੁੰਦੇ ਹੋ ਕਿ ਜੰਗ ਹੋਣੀ ਚਾਹੀਦੀ ਹੈ, ਐਤਕੀ ਸਫਾਇਆ ਕਰ
ਨਹੀਂ, ਜੰਗ ਦਾ ਮਤਲਬ ਇਹ ਨਹੀਂ, ਹੁਣ ਉਹ ਨਹੀਂ ਚਾਹੁੰਦੇ, ਉਹ ਚਾਹੁੰਦੇ ਨੇ ਤਾਂ ਕਰੋ, ਉਹ ਨਹੀਂ ਚਾਹੁੰਦੇ ਤਾਂ ਅਸੀਂ ਤਾਂ ਕਹਿ ਦਿੱਤਾ ਬਈ ਤੁਸੀਂ ਹਮਲਾ ਕਰੋ ਤੇ ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਜੈਸ਼ੰਕਰ ਜੀ ਨੇ ਕਿਹਾ ਹੈ ਹਾਂ।
ਤੁਸੀਂ ਮਤਲਬ ਕਹਿ ਰਹੇ ਹੋ ਕਿ ਹਮਲਾ ਕਰ ਦੇਣਾ ਚਾਹੀਦਾ, ਜਵਾਬ ਦੇਣਾ ਚਾਹੀਦਾ, ਲੇਕਿਨ ਇੱਕ ਵਪਾਰੀ ਹੋਣ ਦੇ ਨਾਤੇ ਕੀ ਸੋਚਦੇ ਹੋ ਕਿ ਵਪਾਰ ਤੁਹਾਡਾ ਬੰਦ ਨਹੀਂ ਹੋਏਗਾ ਫਿਰ?
ਹਾਂ, ਵਪਾਰ ਤਾਂ ਬੰਦ ਹੋਏਗਾ। ਹੁਣ ਉਹਦਾ ਹੱਲ ਕੀ ਹੈ? ਸ਼ਰਾਰਤੀ ਬੰਦੇ ਦਾ ਹੱਲ ਇਹੋ ਹੀ ਹੈ। ਮੈਂ ਸ਼ਰਾਰਤ ਕਰੋਗੇ ਤੇ ਮੈਂ ਹੀ ਸ਼ਰਾਰਤ ਕਰਾਂਗਾ ਤਾਂ ਮੈਨੂੰ ਸਮਝਾਓਗੇ ਨਾ, ਨਹੀਂ ਸਮਝੋਗੇ ਤਾਂ ਮਾਰੋਗੇ ਨਾ।
ਮਤਲਬ ਤੁਹਾਨੂੰ ਇੱਕ ਵਪਾਰੀ ਹੋਣ ਦੇ ਬਾਵਜੂਦ ਵੀ ਵਪਾਰ ਦੀ ਇੰਨੀ ਚਿੰਤਾ ਨਹੀਂ ਜਿੰਨੀ ਦੇਸ਼ ਦੀ ਚਿੰਤਾ ਹੈ ਕਿ ਦੇਸ਼ ਨੂੰ ਮਤਲਬ ਅੱਗੇ ਵਧਾਉਣਾ, ਦੇਸ਼ ਦੇ ਨਾਲ ਖੜ੍ਹੇ।
ਹਾਂ, ਦੇਸ਼ ਚੱਲੇਗਾ ਤਾਂ ਅਸੀਂ ਚੱਲਾਂਗੇ, ਜੇ ਦੇਸ਼ ਨਹੀਂ ਚੱਲੇਗਾ ਤਾਂ ਅਸੀਂ ਕਿੱਥੇ ਚੱਲੇ? ਹਾਂ ਜੀ।
ਦੇਸ਼ ਹੋਏਗਾ ਤਾਂ ਵਪਾਰ ਹੋਏਗਾ, ਵਪਾਰ ਹੋਏਗਾ ਤਾਂ ਸਾਰਾ ਕੁਝ ਚੱਲੇਗਾ। ਬਿਲਕੁਲ, ਜੋ ਹੈ ਇਹਨਾਂ ਦੀ ਰਾਏ ਇਹ ਹੈ ਕਿ ਇੱਕ ਸਬਕ ਜਿਹੜਾ ਪਾਕਿਸਤਾਨ ਨੂੰ ਸਿਖਾਉਣਾ ਚਾਹੀਦਾ, ਮੌਕਾ ਹੈ। ਲੇਕਿਨ ਉਹ ਕਹਿ ਰਹੇ ਨੇ ਕਿ ਵਪਾਰੀ ਜ਼ਰੂਰ ਹੈ, ਵਪਾਰ ਵੀ ਜੋ ਹੈ ਚੱਲਣਾ ਚਾਹੀਦਾ, ਲੇਕਿਨ ਵਪਾਰ ਨੂੰ ਪਿੱਛੇ ਰੱਖ ਕੇ ਦੇਸ਼ ਨੂੰ ਜੋ ਹੈ ਇਹਨਾਂ ਵੱਲੋਂ ਅੱਗੇ ਰੱਖਿਆ ਜਾ ਰਿਹਾ ਕਿ ਜੋ ਦੇਸ਼ ਕਰੇਗਾ, ਜੋ ਡਿਸੀਜਨ ਲਏਗਾ, ਉਸ ਦੇ ਨਾਲ ਜਿਹੜੇ ਇਹ ਵੀ ਖੜੇ ਨੇ। ਉਹ ਵੀ ਵਪਾਰੀ ਨੇ, ਉਹਨਾਂ ਨਾਲ ਜਿਹੜੇ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਮਾਰਕੀਟ ਦੇ ਵਿੱਚ। ਬਾਜ਼ਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਧਰ ਕੁਝ ਹੋਰ ਵੀ ਦੁਕਾਨਦਾਰ ਨੇ ਜਿਹੜੇ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਂ ਹੈ ਆਪਣਾ?
ਪਰਵਿੰਦਰ ਸਿੰਘ ਬੱਗਾ ਜੀ।
ਕਿੱਦਾਂ ਲੱਗ ਰਿਹਾ ਬੱਗਾ ਸਾਹਿਬ, ਅੱਜ ਬਾਜ਼ਾਰ ਜਿਹੜੇ ਤੁਹਾਡੇ ਮਾਰਕੀਟ ਜਿੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਸੀ, ਬਾਹਰੋਂ ਇੰਨੇ ਗ੍ਰਾਹਕ ਆਉਂਦੇ ਸੀ, ਅੱਜ ਖਾਲੀ ਖਾਲੀ?
ਦੇਖੋ, ਜਿਹੜਾ ਜੰਗ ਦਾ ਮਾਹੌਲ ਹੈ, ਹਰੇਕ ਬੰਦਾ ਸਹਿਮਿਆ ਹੋਇਆ ਹੈ। ਇਸ ਕਰਕੇ ਅਗਲਾ ਕਹਿੰਦਾ ਜੀ ਪਹਿਲਾਂ ਮੈਂ ਰਾਸ਼ਨ ਪਾ ਲਾਂ, ਕੱਪੜੇ ਕੁਪੜੇ ਤੇ ਬਾਅਦ ਚੋਂ ਲਿੱਤੇ ਜਾਣਗੇ। ਇਸ ਕਰਕੇ ਲੋਕੀ ਘਰੋਂ ਬਾਹਰ ਨਹੀਂ ਨਿਕਲਦੇ।
ਕਿੰਨਾ ਕੁ ਮਤਲਬ ਲੱਗ ਰਿਹਾ ਕਿ 3-4 ਦਿਨਾਂ ਵਿੱਚ ਕਿੰਨੇ ਕੁ ਗ੍ਰਾਹਕ ਜਿਹੜੇ ਘਟੇ ਨੇ?
ਬਿਲਕੁਲ ਜ਼ੀਰੋ ਹੈ ਜੀ। ਆਈ ਦਾ ਬਹਿ ਕੇ ਘਰ ਚਲੇ ਜਾਈਦਾ ਜੀ, ਬਿਲਕੁਲ ਕੰਮ ਹੈ ਨਹੀਂ, ਬਿਲਕੁਲ ਡਾਊਨ ਹੈ ਕੰਮ ਬਿਲਕੁਲ। ਆਈ ਦਾ ਚਲੇ ਜਾਈਦਾ। ਹਾਲਾਂਕਿ ਸਾਡਾ ਸੈਚਰਡੇ ਸੰਡੇ ਬਿਲਕੁਲ ਪੀਕ ਹੁੰਦਾ ਹੈ। ਇਸ ਟਾਈਮ ਬਾਹਰੋਂ ਸਾਰੇ ਵਪਾਰੀ ਆਉਂਦੇ ਨੇ, ਪਰ ਬਿਲਕੁਲ ਵੀ ਆਹ ਤੁਹਾਡੇ ਸਾਹਮਣੇ ਦੇਖੋ, ਸਾਰੇ ਦੁਕਾਨਦਾਰ ਵਿਹਲੇ ਖੜੇ ਨੇ, ਟਾਈਮ ਪਾਸ ਕਰ ਰਹੇ।
ਕਿੱਦਾਂ ਦੇਖ ਰਹੇ ਹੋ ਜੋ ਹਾਲਾਤ ਬਣ ਰਹੇ ਨੇ, ਕਿੱਦਾਂ ਉਸ ਨੂੰ ਤੁਸੀਂ ਵਪਾਰੀ ਵਰਗ ਕਿੱਦਾਂ ਦੇਖ ਰਿਹਾ?
ਅਸੀਂ ਤੇ ਕਹਿੰਦੇ ਦੇਖੋ ਜੀ, ਇਹਨਾਂ ਨੂੰ ਬਹਿ ਕੇ ਨਜਿੱਠਣਾ ਚਾਹੀਦਾ ਹੈ। ਜੰਗ ਦਾ ਦੇਖੋ ਨੁਕਸਾਨ ਹੀ ਹੁੰਦਾ ਹੈ, ਕੋਈ ਫਾਇਦਾ ਤੇ ਹੁੰਦਾ ਹੀ ਨਹੀਂ ਇਹਦਾ, ਨੁਕਸਾਨ ਹੀ ਹੈ। ਦੇਖੋ, ਲੋਕਾਂ ਦਾ ਕਰੋੜਾਂ ਦਾ ਬਿਜ਼ਨਸ ਖਤਮ ਹੋ ਜਾਂਦਾ ਹੈ। ਜਿਹੜੇ ਮਿਜ਼ਾਈਲਾਂ ਡਿੱਗਦੀਆਂ ਨੇ, ਇਹਦੇ ਨਾਲ ਪ੍ਰਾਪਰਟੀਆਂ ਦੀ ਹੁੰਦੀਆਂ, ਬੜਾ ਨੁਕਸਾਨ ਹੁੰਦਾ ਹੈ। ਲੱਭਣਾ ਲੱਭਾਉਣਾ ਤੇ ਕੁਝ ਨਹੀਂ ਹੁੰਦਾ ਜੀ। ਇਹ ਤੇ ਚਾਹੀਦਾ ਦੋਵਾਂ ਦੇਸ਼ਾਂ ਨੂੰ ਬਹਿ ਕੇ ਆਪਸ 'ਚ ਇਹ ਨਜਿੱਠ ਕੇ ਇਹਨੂੰ ਮਾਹੌਲ ਨੂੰ ਠੀਕ ਕਰਨਾ ਚਾਹੀਦਾ ਹੈ।
ਬਿਲਕੁਲ ਉਮੀਦ ਕੀਤੀ ਜਾ ਰਹੀ ਹੈ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦੋਨਾਂ ਦੇਸ਼ਾਂ ਨੂੰ ਬਹਿ ਕੇ ਜਿਹੜੇ ਹਾਲਾਤ ਬਣੇ ਨੇ ਉਹਨਾਂ ਵਿੱਚ ਸੁਧਾਰ ਕਰਨਾ ਚਾਹੀਦਾ। ਵੀ ਤੁਸੀਂ ਕਿੱਦਾਂ ਦੇਖਦੇ ਹੋ, ਮਾਰਕੀਟ ਦਾ ਗੱਲ ਕਰੀਏ ਤੇ ਮਾਰਕੀਟ ਵਿੱਚ ਅੱਜ ਸਾਰਾ ਕੁਝ ਵਿਹਲਾ ਨਜ਼ਰ ਆ ਰਿਹਾ ਇੱਥੇ।
ਹਾਂਜੀ ਹਾਂਜੀ, ਉਹੀ ਬੱਗਾ ਸਾਹਿਬ ਨੇ ਕਿਹਾ ਤੁਹਾਨੂੰ, ਸਾਰੇ ਦੁਕਾਨਦਾਰ ਇਕੱਠੇ ਹੋਏ ਪਏ, ਗਾਹਕ ਤਾਂ ਬਿਲਕੁਲ ਦੇਖ ਹੀ ਨਹੀਂ ਰਿਹਾ ਤੁਹਾਨੂੰ। ਉਹਦੇ ਵਾਸਤੇ ਦੁਕਾਨਦਾਰ ਤੇ ਬਹੁਤ ਮਤਲਬ ਕਿ ਅਸਰ ਪੈ ਰਿਹਾ ਚੀਜ਼ ਦਾ, ਹਰ ਚੀਜ਼ ਦੇ।
ਕਿੱਦਾਂ ਸੁਧਰ ਸਕਦੇ ਨੇ, ਮਤਲਬ ਕਿ ਜੰਗ ਵਾਲੇ ਜਿਹੜੇ ਹਾਲਾਤ ਬਣੇ ਨੇ, ਇਹ ਜੰਗ ਨਹੀਂ ਹੋਣਾ ਚਾਹੀਦਾ ਕਿ ਜਾਂ ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ?
ਭਾਈ, ਜੰਗ ਹੋਣੀ ਨਹੀਂ ਚਾਹੀਦੀ। ਪਾਕਿਸਤਾਨ ਵਿੱਚ ਆਪਣੇ ਹੀ ਬੰਦੇ ਨੇ, ਉੱਥੇ ਵੀ ਸਿੱਖ ਭਰਾ ਨੇ, ਹਿੰਦੂ ਭਰਾ ਨੇ, ਸਾਰੇ ਆਪਣੇ ਹੀ ਬੰਦੇ ਨੇ ਉੱਧਰ। ਜਿਹੜੇ ਇੱਧਰ ਨੇ ਉਹ ਵੀ ਉੱਧਰ ਨੇ। ਨੁਕਸਾਨ ਤਾਂ ਦੇਖੋ ਪਬਲਿਕ ਦਾ ਹੀ ਹੋਣਾ ਵਾ, ਕਿਸੇ ਹੋਰ ਬੰਦੇ ਦਾ ਤਾਂ ਹੋਣਾ ਨਹੀਂਗਾ।
ਜਿਹੜੇ ਪੰਗੇ ਲਿੱਤੇ ਜਾ ਰਹੇ, ਜਿਹੜੇ ਨਿਰਦੋਸ਼ ਲੋਕ ਜਿਹੜੇ ਮਾਰੇ ਜਾ ਰਹੇ ਨੇ ਆਤੰਕਵਾਦੀਆਂ ਵੱਲੋਂ, ਹੁਣੇ ਪਿੱਛੇ ਜਿਹੜੀ ਘਟਨਾ ਹੋਈ ਹੈ, ਤੇ ਉਸ ਦਾ ਕੀ ਮਤਲਬ ਹੈ ਕਿ ਉਹਨੂੰ ਕੋਈ ਸਬਕ ਨਹੀਂ ਸਿਖਾਉਣਾ ਚਾਹੀਦਾ?
ਭਾਈ, ਸਬਕ ਸਿਖਾਉਣਾ ਚਾਹੀਦਾ। ਉਹਦੇ ਵਿੱਚ ਰੌਲਾ ਇਹ ਹੈ ਵੀ ਆਮ ਪਬਲਿਕ ਮਰਦੀ ਹੈ। ਸਬਕ ਜਿਹਨੂੰ ਸਿਖਾਉਣਾ ਉਹ ਤਾਂ ਹੈ ਹੀ ਨਹੀਂ ਉੱਥੇ, ਜਦੋਂ ਆਪਾਂ ਸਬਕ ਸਿਖਾਉਣਾ ਵਾ।
ਉਹਦੇ ਵਿੱਚ ਆਮ ਸਿੰਪਲ ਬੰਦਾ ਪਿਸਿਆ ਜਾ ਰਿਹਾ ਬਸ।
ਇੰਡੀਆ ਦੀ ਤੇ ਇਹ ਕੋਸ਼ਿਸ਼ ਆਈ ਹੈ ਜਿਹੜੇ ਆਤੰਕਵਾਦੀ ਠਿਕਾਣੇ ਨੇ, ਉਹਨਾਂ ਦੇ ਠਿਕਾਣੇ ਨੇ, ਉਹਨਾਂ ਨੂੰ ਜੋ ਹੈ ਡੈਮੇਜ ਕੀਤਾ ਜਾਵੇ, ਉਹਨਾਂ ਨੂੰ ਮਾਰਿਆ ਜਾਵੇ।
ਉਹ ਤਾਂ ਆਪਣਾ ਕੰਮ ਕਰਦੇ ਪਏ ਆ ਜੀ, ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਨਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਗੁੰਮਰਾਹ ਜ਼ਿਆਦਾ ਲੋਕੀ ਹੋ ਰਹੇ ਆ ਇਹਦੇ ਵਿੱਚ।
ਭਾਜੀ, ਤੁਸੀਂ ਕਿੱਦਾਂ ਦੇਖ ਰਹੇ ਹੋ ਬਾਜ਼ਾਰ? ਬਾਜ਼ਾਰ ਦੇ ਵਿੱਚ ਖੜੇ ਹੋ, ਦੁਕਾਨਦਾਰ ਹੋ ਤੁਸੀਂ, ਕਿੰਨੇ ਕੁ ਸਵੇਰ ਦੀ ਤੁਸੀਂ ਦੁਕਾਨਦਾਰੀ ਕੀਤੀ ਹੈ?
ਪਰ ਵਿਹਲੇ ਬੈਠੇ ਆ ਜੀ, ਕੁਛ ਨਹੀਂ ਕਰ ਰਹੇ, ਚਾਹ ਪਾਣੀ ਪੱਲਿਓਂ ਪੀ ਕੇ ਚਲੇ ਜਾਂਦੇ ਆ।
ਮਹਾਰਾਜ।
ਇੰਨੇ ਮਾੜੇ ਹਾਲਾਤ ਹੋਏ ਨੇ?
ਬਾਈ।
ਅਜੇ ਤਾਂ 3-4 ਦਿਨ ਹੀ ਹੋਏ ਨੇ।
ਹਾਂ, ਬਿਲਕੁਲ ਇਹੀ ਆ, 5-7 ਦਿਨ ਹੋ ਗਏ ਜੀ, 5-4 ਦਿਨ ਹੋ ਗਏ, ਜੋ ਵੀ ਹੈ। ਬਿਲਕੁਲ ਵਿਹਲੇ ਹੀ ਬੈਠੇ ਆ, ਕੋਈ ਕੰਮ ਨਹੀਂ, ਕੋਈ ਕੁਛ ਨਹੀਂ। ਆਨੇ ਆ, ਡਿਊਟੀ ਦੇ ਕੇ ਚਲੇ ਜਾਂਦੇ ਆ ਜੀ।
ਅਗਰ ਇਸ ਤਰ੍ਹਾਂ ਦੇ ਹਾਲਾਤ ਅੱਗੇ ਜ਼ਿਆਦਾ ਟਾਈਮ ਚੱਲੇ ਜਾਂ ਜੰਗ ਦਾ ਮਾਹੌਲ ਬਣਿਆ ਔਰ ਜ਼ਿਆਦਾ ਹਾਲਾਤ ਵਿਗੜੇ, ਤੇ ਤੁਸੀਂ ਕਿੱਦਾਂ ਸੋਚਦੇ ਹੋ ਵਪਾਰੀਆਂ ਨੂੰ ਕਿੰਨਾ ਕੁ ਅਸਰ ਪਏਗਾ ਤੁਹਾਡੇ ਹਿਸਾਬ ਨਾਲ?
ਖਤਮ ਹੀ ਹੈ ਜੀ, ਕੀ ਕਰਾਂਗੇ, ਵਪਾਰੀ ਆਣੇ ਨਹੀਂ ਜੀ ਬਾਹਰੋਂ, ਵਪਾਰੀ ਤੇ ਆ ਨਹੀਂ ਰਹੇ ਜੀ, ਪਿੱਛੇ ਹੀ ਹੋਵਾਂਗੇ, 5-7 ਸਾਲ ਪਿੱਛੇ ਹੋ ਜਾਵਾਂਗੇ, ਹੋਈ ਵੀ ਪਿੱਛੇ।
ਮਤਲਬ ਵੱਡਾ ਨੁਕਸਾਨ ਜਿਹੜਾ ਹੈ ਵਪਾਰੀਆਂ ਨੂੰ ਜਿਹੜਾ ਇੱਕ ਨਜ਼ਰ ਆ ਰਿਹਾ ਹੈ, ਕਿਉਂਕਿ ਜਿਹੜੇ ਹਾਲਾਤ ਬਣੇ ਨੇ ਇਸ ਸਮੇਂ ਭਾਰਤ ਤੇ ਪਾਕਿਸਤਾਨ ਦੇ ਵਿੱਚ, ਉਸ ਨੂੰ ਲੈ ਕੇ ਵਪਾਰ ਜਿਹੜਾ ਖਾਸ ਤੌਰ ਤੇ ਜਿੱਥੇ ਅਸੀਂ ਖੜੇ ਹਾਂ, ਬਹੁਤ ਵੱਡੀ ਕੱਪੜੇ ਦੀ ਮਾਰਕੀਟ ਹੈ, ਰੈਡੀਮੇਡ ਗਾਰਮੈਂਟਸ ਦੀ ਮਾਰਕੀਟ ਹੈ, ਲੇਕਿਨ ਇੱਥੇ ਜੋ ਹੈ ਵਪਾਰੀ ਬਾਹਰ ਦੇ ਜਿਹੜੇ ਆਉਂਦੇ ਨੇ ਉਹ ਬਿਲਕੁਲ ਨਹੀਂ ਆ ਰਹੇ, ਜਿਸ ਕਰਕੇ ਜਿਹੜੇ ਦੁਕਾਨਦਾਰ ਨੇ ਉਹ ਪੂਰੇ ਵਿਹਲੇ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਜੋ ਹੈ ਚਾਹ ਪਾਣੀ ਦਾ ਖਰਚਾ ਵੀ ਜੋ ਹੈ ਘਰੋਂ ਕੀਤਾ ਜਾ ਰਿਹਾ ਹੈ। ਤੇ ਸਾਰੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲੰਬੀ ਗੈਲਰੀ ਜਿਹੜੀ ਹੈ, ਸਾਰੇ ਜਿਹੜੇ ਸੇਲਸਮੈਨ ਨੇ ਉਹ ਹੀ ਨਜ਼ਰ ਆ ਰਹੇ ਨੇ, ਦੁਕਾਨਦਾਰ ਨਜ਼ਰ ਆ ਰਹੇ ਨੇ, ਵਪਾਰੀ ਜਿਹੜਾ ਕੋਈ ਵੀ ਜਿਹੜਾ ਨਜ਼ਰ ਨਹੀਂ ਆ ਰਿਹਾ। ਤੇ ਕਿਤੇ ਨਾ ਕਿਤੇ ਇਸ ਦਾ ਜਿਹੜੇ ਹਾਲਾਤ ਜਿਹੜਾ ਇਸ ਸਮੇਂ ਪੰਜਾਬ ਤੇ ਜਾਂ ਖਾਸ ਤੌਰ ਤੇ ਗੱਲ ਕਰੀਏ ਪੰਜਾਬ ਦੇ ਵਿੱਚ ਵੀ ਬਾਰਡਰ ਤੇ ਜਾਂ ਜਿਹੜੇ ਲਗਾਤਾਰ ਜਿਹੜਾ ਅਟੈਕ ਕੀਤਾ ਜਾ ਰਿਹਾ ਪਾਕਿਸਤਾਨ ਵੱਲੋਂ, ਉਹ ਹਾਲਾਤ ਬਣੇ ਨੇ, ਉਸ ਕਰਕੇ ਜਿਹੜਾ ਵਪਾਰ ਜਿਹੜਾ ਲੁਧਿਆਣਾ ਦਾ ਜਿਹੜਾ ਇਹ ਮਾਰਕੀਟ ਹੈ, ਇਹ ਬਿਲਕੁਲ ਸੁਨਸਾਨ ਨਜ਼ਰ ਆ ਰਹੀ ਹੈ ਤੇ ਇਸ ਵਿੱਚ ਕਾਫੀ ਨੁਕਸਾਨ ਜਿਹੜਾ ਵਪਾਰੀਆਂ ਨੂੰ ਹੁੰਦਾ ਨਜ਼ਰ ਆ ਰਿਹਾ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਈ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।